ਹਾਂਜੀ, ਸਤਿ ਸ੍ਰੀ ਅਕਾਲ ਦੋਸਤੋ। ਦੋਸਤੋ, ਅੱਜ ਤੁਹਾਡੇ ਨਾਲ ਮੈਂ ਇੱਕ ਬਹੁਤ ਹੀ ਖਤਰਨਾਕ ਯਾਨੀ ਜਾਨਲੇਵਾ ਘਟਨਾ ਸਾਂਝੀ ਕਰਨ ਜਾ ਰਿਹਾ। ਇਹ ਘਟਨਾ ਇੱਕ ਜਾਨਵਰ ਦੇ ਵੱਲੋਂ ਕੀਤੀ ਜਾਂਦੀ ਹੈ, ਜਿਨ੍ਹਾਂ ਜਾਨਵਰਾਂ ਤੇ ਸਾਡਾ ਅਥਾਹ ਵਿਸ਼ਵਾਸ ਹੁੰਦਾ ਹੈ, ਧੀਆਂ ਪੁੱਤਾਂ ਨਾਲੋਂ ਵੀ ਵੱਧ ਵਿਸ਼ਵਾਸ ਹੁੰਦਾ ਹੈ। ਅਸੀਂ ਆਮ ਹੀ ਘਰਾਂ ਦੇ ਵਿੱਚ ਜਾਨਵਰ ਤਾਂ ਪਾਲੇ ਹੀ ਹੁੰਦੇ ਆ, ਜਿਵੇਂ ਕੁੱਤੇ ਬਿੱਲੇ ਮੰਨ ਲਓ ਜਾਂ ਪਸ਼ੂ ਤਾਂ ਅਸੀਂ ਰੱਖੇ ਹੀ ਹੁੰਦੇ ਆ, ਤੇ ਇਹਨਾਂ ਤੇ ਸਾਡਾ ਵਿਸ਼ਵਾਸ ਬਹੁਤ ਜ਼ਿਆਦਾ ਬਣਿਆ ਹੁੰਦਾ ਹੈ। ਇੱਕ ਕੋਈ ਸੱਜਣ ਹੈ, ਉਸਨੇ ਆਪਣੇ ਘਰ ਤੋਂ ਬਾਹਰ ਪਸ਼ੂਆਂ ਦੀ ਹਵੇਲੀ ਅਲੱਗ ਤੋਂ ਬਣਾਈ ਹੁੰਦੀ ਹੈ, ਜਿੱਥੇ ਦੋ ਬਲਦ ਨਜ਼ਰ ਆ ਰਹੇ ਉਸ ਹਵੇਲੀ ਦੇ ਵਿੱਚ, ਕਿਉਂਕਿ ਉਹਨੇ ਕੈਮਰਾ ਪਰਮਾਨੈਂਟ ਉੱਥੇ ਲਗਾਇਆ ਹੋਇਆ ਸੀ, ਤੇ ਹੋਰ ਵੀ ਇੱਧਰ ਉੱਧਰ ਪਸ਼ੂ ਹੋਣਗੇ। ਤੇ ਜਿਹੜੇ ਦੋਸਤੋ ਆਪਾਂ ਜੇ ਗੱਲ ਕਰੀਏ ਅਮਰੀਕੀ ਬਲਦਾਂ ਦੀ, ਤੇ ਅਮਰੀਕੀ ਬਲਦ ਜਦੋਂ ਇਹਨਾਂ ਨੂੰ ਵਿਹਲੇ ਛੱਡ ਦਿੱਤਾ ਜਾਂਦਾ ਹੈ, ਇਹਨਾਂ ਕੋਲੋਂ ਆਪਾਂ ਕੋਈ ਵੀ ਰੇੜੇ ਦਾ ਜਾਂ ਹੋਰ ਕੋਈ ਢੋਆ ਢੁਆਈ ਦਾ ਕੰਮ ਨਹੀਂ ਲੈਂਦੇ, ਤਾਂ ਇਹ ਇਨਸਾਨ ਦੇ ਵਾਸਤੇ ਕਈ ਵਾਰ ਖਤਰਨਾਕ ਸਿੱਧ ਹੋ ਜਾਂਦੇ ਆ, ਖਾਸ ਕਰਕੇ ਜਦੋਂ ਇਹ ਜਵਾਨੀ ਦੇ ਦਿਨਾਂ ਦੇ ਵਿੱਚ ਹੁੰਦੇ ਆ, ਮਤਲਬ ਦੋ ਢਾਈ ਸਾਲ ਜਾਂ ਤਿੰਨ ਸਾਲ ਦੀ ਏਜ ਦੇ ਵਿੱਚ ਹੁੰਦੇ ਆ, ਉਦੋਂ ਇਹ ਇਨਸਾਨ ਨੂੰ ਨੁਕਸਾਨ ਪਹੁੰਚਾ ਸਕਦੇ ਆ। ਇਸੇ ਤਰ੍ਹਾਂ ਹੀ ਇੱਕ ਇਹ ਬਲਦ ਜਿਹੜਾ ਹਵੇਲੀ ਦੇ ਵਿੱਚ ਖੜਾ ਸੀ, ਬਹੁਤ ਮਛਰਿਆ ਹੋਇਆ ਸੀ। ਜਦੋਂ ਉਸ ਦਾ ਮਾਲਕ ਉਸ ਨੂੰ ਮਤਲਬ ਪਸ਼ੂਆਂ ਨੂੰ ਕੋਈ ਵੀ ਚਾਰਾ ਵਗੈਰਾ ਦੇਣ ਆਉਂਦਾ ਜਾਂ ਪਾਣੀ ਪਿਲਾਉਣ ਆਉਂਦਾ ਹੈ, ਤਾਂ ਉਸ ਨੂੰ ਇਕੱਲੇ ਨੂੰ ਵੇਖ ਕੇ ਬਲਦ ਜਿਹੜਾ ਮੌਕਾ ਸਾਂਭ ਲੈਂਦਾ ਹੈ ਤੇ ਉਸ ਨੂੰ ਆਪਣੇ ਹੇਠਾਂ ਸਿੱਟ ਲੈਂਦਾ ਹੈ ਫਰਸ਼ ਤੇ, ਤੇ ਉੱਪਰੋਂ ਉਸ ਨੂੰ ਲੱਤਾਂ ਮਾਰ ਕੇ, ਉਸ ਨੂੰ ਢੁੱਡਾਂ ਮਾਰ ਮਾਰ ਕੇ ਆਪਣੇ ਸਿੰਗਾਂ ਦੇ ਨਾਲ ਜਾਂ ਉਸ ਨੂੰ ਥੱਲੇ ਸਿੱਟ ਕੇ ਇੰਨਾ ਕੁ ਜ਼ੋਰ ਲਗਾ ਰਿਹਾ ਹੁੰਦਾ ਕਿ ਉਸ ਦੀਆਂ ਆਪਣੀਆਂ ਲੱਤਾਂ ਸਲਿੱਪ ਕਰ ਰਹੀਆਂ ਹੁੰਦੀਆਂ ਨੇ। ਤੁਸੀਂ ਪੂਰੀ ਵੀਡੀਓ ਦੇਖੋ ਤੇ ਤੁਸੀਂ ਹੈਰਾਨ ਰਹਿ ਜਾਓਗੇ। ਤੇ ਇਹਨਾਂ ਚੀਜ਼ਾਂ ਤੇ ਵਿਸ਼ਵਾਸ ਥੋੜਾ ਘੱਟ ਕਰਿਆ ਕਰੋ, ਆਪਣੇ ਕੋਲੇ ਕੋਈ ਵੀ ਡੰਡਾ ਸੋਟਾ ਜ਼ਰੂਰ ਰੱਖਿਆ ਕਰੋ ਤੇ ਇਕੱਲਾ ਮੈਂਬਰ ਹਵੇਲੀ ਦੇ ਵਿੱਚ ਨਾ ਹੀ ਜਾਇਆ ਕਰੋ। ਕੋਈ ਜ਼ਰੂਰੀ ਨਹੀਂ ਕਿ ਪਸ਼ੂ ਜਾਨਲੇਵਾ ਹੋ ਸਕਦੇ ਨੇ, ਉਸ ਹਵੇਲੀ ਦੇ ਵਿੱਚ ਕੋਈ ਹੋਰ ਵੀ ਖਤਰਨਾਕ ਚੀਜ਼ ਬੈਠੀ ਹੋ ਸਕਦੀ ਹੈ। ਤੇ ਇਸ ਲਈ ਥੋੜਾ ਹਮੇਸ਼ਾ ਸੰਭਲ ਕੇ ਚੱਲਿਆ ਕਰੋ, ਹਮੇਸ਼ਾ ਸਾਵਧਾਨੀ ਵਰਤਿਆ ਕਰੋ। ਤਾਂ ਉਹ ਤੁਹਾਨੂੰ ਦਿਖਾਉਣੇ ਆ ਪੂਰੀ ਵੀਡੀਓ, ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ ਤੇ ਸਾਡੇ ਚੈਨਲ ਨੂੰ ਅਜੇ ਤੱਕ ਤੁਸੀਂ ਲਾਈਕ, ਫੋਲੋ, ਸਬਸਕ੍ਰਾਈਬ ਨਹੀਂ ਕੀਤਾ ਤਾਂ ਇਹ ਵੀ ਜ਼ਰੂਰ ਕਰ ਲਿਓ। ਆਓ ਤੁਹਾਨੂੰ ਦਿਖਾਉਣੇ ਆ ਪੂਰੀ ਵੀਡੀਓ। ਹਾਂਜੀ ਦੋਸਤੋ, ਹੁਣ ਤੁਸੀਂ ਆਪ ਦੇਖ ਹੀ ਰਹੇ ਹੋ ਕਿ ਇਹ ਬਲਦ ਜਾਂ ਇਸ ਨੂੰ ਸਾਹਣ ਵੀ ਕਹਿ ਸਕਦੇ ਹਾਂ ਕਿ ਆਪਣੇ ਮਾਲਕ ਨੂੰ ਜਾਨੋਂ ਮਾਰਨ ਦੇ ਲਈ ਪੂਰਾ ਅੱਡੀ ਚੋਟੀ ਦਾ ਜ਼ੋਰ ਲਗਾਈ ਖੜਾ ਹੈ। ਉਸ ਦੀਆਂ ਲੱਤਾਂ ਸਲਿੱਪ ਕਰ ਰਹੀਆਂ ਨੇ, ਪਰ ਉਹ ਆਪਣਾ ਜ਼ੋਰ ਅਜਮਾਈ ਕਰਨ ਤੋਂ ਪਿੱਛੇ ਨਹੀਂ ਹਟ ਰਿਹਾ। ਕੋਲ ਇੱਕ ਸ਼ਾਇਦ ਮਾਲਕ ਦਾ ਹੀ ਪਾਲਤੂ ਕੁੱਤਾ ਫਿਰਦਾ ਹੈ, ਉਹ ਵੀ ਉਸ ਨੂੰ ਆਪਣੇ ਮਾਲਕ ਨੂੰ ਛਡਾਉਣ ਦੀ ਕੋਸ਼ਿਸ਼ ਵਿੱਚ ਹੈ, ਪਰ ਉਸ ਦੀ ਇਸ ਸਾਹਣ ਦੇ ਅੱਗੇ ਕੋਈ ਪੇਸ਼ ਨਹੀਂ ਚੱਲਦੀ ਨਜ਼ਰ ਆ ਰਹੀ। ਕੁੱਤਾ ਕਲਾਵੇ ਲੈ ਰਿਹਾ ਹੈ। ਕੁੱਤਾ ਇੱਧਰ ਉੱਧਰ ਵੀ ਦੇਖਦਾ ਹੈ ਕਿ ਸ਼ਾਇਦ ਕੋਈ ਮਦਦ ਕਰਨ ਦੇ ਵਾਸਤੇ ਆ ਜਾਵੇ, ਪਰ ਉਸ ਦੀ ਕੋਈ ਵੀ ਪੇਸ਼ ਨਹੀਂ ਚੱਲੀ। ਜ਼ਰੂਰ ਹੀ ਇਸ ਬਲਦ ਨੇ ਉਸ ਵਿਅਕਤੀ ਨੂੰ ਜਾਨੋਂ ਮਾਰ ਦਿੱਤਾ ਹੋਵੇਗਾ। ਇਹ ਵਿਅਕਤੀ ਸ਼ਾਇਦ ਇਸ ਦੁਨੀਆ ਤੇ ਹੁਣ ਨਹੀਂ ਹੋਣਾ। ਅਗਰ ਜੇਕਰ ਹੋਇਆ ਵੀ ਤਾਂ ਉਸ ਨੂੰ ਇੰਨਾ ਕੁ ਨਕਾਰਾ ਕਰ ਦਿੱਤਾ ਹੋਣਾ ਹੈ ਕਿ ਉਹ ਇੱਕ ਜਿੰਦਾ ਲਾਸ਼ ਬਣ ਗਿਆ ਹੋਵੇਗਾ। ਮੇਰਾ ਵੀਡੀਓ ਪਾਉਣਾ ਇਸ ਸਾਹਣ ਦੇ ਕੋਈ ਬਰਖਲਾਫੀ ਨਹੀਂ ਹੈਗਾ ਕਿ ਨਾ ਹੀ ਮੈਂ ਕੋਈ ਜੀਵਾਂ ਦੇ ਬਰਖਲਾਫ ਚੱਲਦਾ। ਇਹ ਤਾਂ ਕੁਦਰਤ ਦੇ ਨਿਯਮ ਮੁਤਾਬਕ ਸਾਡੇ ਤੇ ਹੀ ਨਿਰਭਰ ਕਰਦੇ ਨੇ। ਇਹਨਾਂ ਪਸ਼ੂਆਂ ਦੀ ਸਾਨੂੰ ਦੇਖਭਾਲ ਤਾਂ ਕਰਨੀ ਚਾਹੀਦੀ ਹੈ, ਇਹਨਾਂ ਨੂੰ ਪਿਆਰ ਵੀ ਕਰਨਾ ਚਾਹੀਦਾ ਹੈ। ਸੋ ਜਿੱਥੇ ਸਾਵਧਾਨੀਆਂ ਵਰਤਣ ਦੀ ਲੋੜ ਹੈ, ਸਾਨੂੰ ਜ਼ਰੂਰ ਸਾਵਧਾਨੀਆਂ ਵਰਤਣੀਆਂ ਚਾਹੀਦੀਆਂ। ਸਾਨੂੰ ਹਮੇਸ਼ਾ ਪਤਾ ਹੀ ਹੁੰਦਾ ਹੈ ਕਿ ਸਾਡੇ ਜਿਹੜਾ ਵੀ ਜਾਨਵਰ ਰੱਖਿਆ ਉਸ ਦਾ ਸੁਭਾਅ ਕਿਸ ਤਰ੍ਹਾਂ ਦਾ ਹੈ। ਸੋ ਸਾਨੂੰ ਉਸ ਦੇ ਸੁਭਾਅ ਦੇ ਮੁਤਾਬਕ ਸਾਵਧਾਨੀ ਵਰਤਦੇ ਹੋਏ ਆਪਣੇ ਕੋਲ ਕੋਈ ਵੀ ਡੰਡਾ ਸੋਟਾ ਰੱਖਣਾ ਚਾਹੀਦਾ, ਜਿਸ ਕਰਕੇ ਅਸੀਂ ਆਪਣਾ ਬਚਾਅ ਕਰ ਸਕੀਏ। ਇਸ ਵੀਡੀਓ ਤੇ ਸਾਡਾ ਪ੍ਰਤੀਕਰਮ ਤੁਹਾਨੂੰ ਕਿਹੋ ਜਿਹਾ ਲੱਗਿਆ, ਆਪਣੇ ਸੁਝਾਅ ਕਮੈਂਟ ਦੇ ਵਿੱਚ ਜ਼ਰੂਰ ਦਿਓ ਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਕੇ ਅੱਗੇ ਹੋਰ ਦੋਸਤਾਂ ਤੱਕ ਜ਼ਰੂਰ ਭੇਜਿਓ ਤਾਂ ਕਿ ਹਰ ਕੋਈ ਸਾਵਧਾਨੀ ਵਰਤ ਸਕੇ। ਧੰਨਵਾਦ।
ਦੋਸਤੋ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਕੇ ਚੈਨਲ ਨੂੰ ਲਾਈਕ, ਫੋਲੋ ਐਂਡ ਸਬਸਕ੍ਰਾਈਬ ਜ਼ਰੂਰ ਕਰਿਓ।
ਤੁਸੀਂ ਦੇਖ ਰਹੇ ਸੀ Insaf Time Tv ਜਲਾਲਾਬਾਦ। ਧੰਨਵਾਦ ਜੀ।